ਧਿਰ ਕੋਪੇ ਖਾਲਸਾ ਕੰਬੈ 14 ਲੋਕ। ਜਿੱਧਰ ਨੂੰ ਖਾਲਸਾ ਜਾਇਆ ਕਰੂ ਨਾ ਫੌਜ, ਥੋੜੀ ਜੀ ਫੌਜ ਵੀ ਕਿਤੇ ਨਜ਼ਰਸਾਨੀ ਕਰਦੀ ਦਲ ਪੰਥ, 14 ਲੋਕ ਵੀ ਕੰਬਿਆ ਕਰਨਗੇ ਵੀ ਐਡਾ ਪ੍ਰਤਾਪ ਹੋਊ ਸਾਰੇ ਵਰਲਡ ਦਾ।
ਹੂੰ। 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 ਵਾਹਿਗੁਰੂ।
ਹੈ ਜੀ। ਕੋਈ ਇੱਕ ਸਿੰਘ ਜੋ ਜਰਨੈਲ ਹੋਊਗਾ, ਲੀਡ ਕਰੂ ਸਾਰੇ ਪੰਥ ਨੂੰ, ਭਾਈ ਉਦੇ ਸਿੰਘ। ਕਿਤੇ ਮਹਾਰਾਜ ਨੇ ਇੱਕ ਥਾਂ ਵੀ ਐਂ ਵੀ ਲਿਖਿਆ ਵੀ ਜਦੋਂ ਕਦੇ ਇਹੋ ਜਿਹਾ ਜੰਗ ਯੁੱਧ ਦਾ ਸਮਾਂ ਬਣ ਗਿਆ ਤਾਂ ਉਦੇ ਸਿੰਘ ਕੀ ਕਰਨੀ ਭਾਲ, ਉਦੇ ਸਿੰਘ ਕੋ ਰੱਖਣਾ ਨਾਲ। ਵੀ ਖਾਲਸਾ ਜੀ ਉਦੋਂ ਉਦੇ ਸਿੰਘ ਦੀ ਭਾਲ ਕਰਿਓ, ਹੋਊ ਤਾਂ ਉਹ ਪੰਥ 'ਚ ਹੀ, ਵੀ ਪਛਾਣ ਲਿਓ ਕਿਹੜਾ ਹੈ।
ਹੂੰ। ਠੀਕ ਹੈ।
ਮਾਇਆ ਇਕੱਠੀ ਕਰਕੇ ਦੇਵੇਂਗੇ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ।
ਹੂੰ।
ਵੀ ਖਾਲਸਾ ਮਾਇਆ ਇਕੱਠੀ ਕਰਕੇ ਪ੍ਰਜਾ ਦੀ ਖੁਸ਼ਹਾਲੀ ਵਾਸਤੇ ਹੀ ਵਰਤਿਆ ਕਰੂ ਤੇ ਲੰਗਰ ਖੁੱਲ੍ਹਾ ਚੱਲੂ ਸਾਰੇ ਵਰਲਡ 'ਚ, ਕੋਈ ਭੁੱਖਾ ਨਹੀਂ ਜਾਊਗਾ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ।
ਖਰਚ ਕਰੋ। ਹੂੰ।
ਗੁਰੂ ਸਾਹਿਬ ਜਪੇਗੀ ਮੁਕਤ ਆਪਣੀ ਜਾਨ, ਧਰਮਸਾਲ ਬਹੁਤ ਹੋਏਗੀ ਛਪੈ ਮਸੀਤ ਕੁਰਾਨ।
ਅੱਛਾ ਜੀ।
ਵਾਹਿਗੁਰੂ ਦਾ ਜਾਪ ਸਾਰਾ ਸੰਸਾਰ ਕਰੂਗਾ।
ਹੂੰ।
ਧਰਮਸ਼ਾਲਾਂ ਬਹੁਤ ਹੋਣਗੀਆਂ, ਜਿਵੇਂ ਉਹ ਰਣਜੀਤ ਸਿੰਘ ਦੇ ਰਾਜ 'ਚ ਸੀਗੀਆਂ, ਜਿਹੜੀਆਂ ਰਾਜ ਜਾਣ ਤੋਂ ਬਾਅਦ ਅੰਗਰੇਜ਼ਾਂ ਨੇ ਖਤਮ ਕਰੀਆਂ ਆਪਦੇ ਸਕੂਲ ਖੋਲ੍ਹ ਕੇ।
ਵੀ ਜਦੋਂ ਚਾਲੇ ਪਾਉਣੇ ਆ ਖਾਲਸੇ ਨੇ ਹਨਾ, ਉਦੋਂ ਹਿੰਦੁਸਤਾਨ ਦੀ ਆ ਭਾਰਤ ਜਿਸ 'ਚ ਆਪਾਂ ਬੈਠੇ ਆ, ਇਹਦੀ ਕੀ ਸਥਿਤੀ ਹੋਊਗੀ?
ਸਥਿਤੀ ਬਹੁਤ ਤਰਸਯੋਗ ਹੋਊਗੀ, ਦੂਜੇ ਦੇਸ਼ ਹਮਲਾ ਕਰ ਚੁੱਕੇ ਹੋਣਗੇ ਇਹਦੇ ਤੇ, ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੋਊਗਾ ਇਹਦਾ, ਤੇ ਫੌਜਾਂ ਨਹੀਂ ਰਹਿਣਗੀਆਂ ਇਹਨਾਂ ਕੋਲੇ, ਸਾਰਾ ਤਬਾਹ ਹੋ ਚੁੱਕਿਆ ਹੋਊਗਾ।
ਜੀ। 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 ਹੂੰ। ਠੀਕ ਹੈ।
ਬਾਕੀ ਦੇਸ਼ ਬੇਨਤੀ ਕਰੂ, ਜਿਵੇਂ ਮਹਾਰਾਣੀ ਜਿੰਦਾ ਨੇ ਚਿੱਠੀ ਪਾਈ ਸੀ, ਆਪ ਜੀ ਆਓ ਬਚਾਓ ਬਾਬਾ ਜੀ, ਉਹ ਸਿਸਟਮ ਉਹ ਵੀ ਆਪ ਜੀ ਪ੍ਰਬੰਧ ਬਹਾਲ ਕਰੋ ਸਾਰਾ, ਫਿਰ ਖਾਲਸਾ
ਹੂੰ। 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 ਆਪਦੇ ਹੱਥ ਚ ਲਊਗਾ।
ਹਾਂ ਕਮਾਂਡ।
ਠੀਕ ਹੈ।
ਤੇ ਉਹ ਉਹਨਾਂ ਨੂੰ ਪੁੱਛਿਆ ਕਿਸੇ ਨੇ ਸੰਗਤ ਨੇ, ਬਾਬਾ ਜੀ ਕਹਿੰਦੇ ਭਾਈ ਇੱਕ ਬਹੁਤ ਵੱਡੀ ਸੜਕ ਬਣੂਗੀ, ਜਿੱਦੇ ਉਹ ਸੜਕ ਪੂਰੀ ਬਣ ਗਈ ਸਾਰੇ ਦੇਸ਼ 'ਚ, ਬਸ ਉਹਦੇ ਐਂ ਸਮਝ ਲਓ ਵੀ ਯੁੱਧ ਸ਼ੁਰੂ ਹੋ ਜੂ।
ਹੂੰ।
ਉਹ ਸੀਗੀ ਆ ਭਾਰਤਮਾਲਾ, ਠੀਕ ਹੈ।
ਉਹ ਜਿਹੜੀ ਬਣ ਰਹੀ ਹੈ।
ਉਹ ਉਵੇਂ ਉਹ ਕੀ ਕਰਦੇ ਆ ਫਿਰ, ਜਿੰਨੇ ਕੁ ਥਾਂ ਦਾ ਸਟੇ ਕਿਸੇ ਨੇ ਲਿਆ ਹੋਇਆ, ਕੋਈ ਕਿੱਲੇ ਦਾ, ਕੋਈ ਅੱਧੇ ਕਿੱਲੇ, ਉਹ ਛੱਡ ਕੇ ਵਿੱਚੋਂ ਉਦੋਂ ਗਾਹਾਂ ਬਣਾਈ ਹੋਈ ਹੈ। ਐਂ ਟੋਟੇ ਕਈ ਥਾਈਂ ਇਹ ਪਏ ਹੈ।
ਜੀ।
ਜਿੱਦਾਂ ਇਹ ਟੋਟੇ ਕੰਪਲੀਟ ਹੋ ਗਏ, ਸਮਝ ਲਿਓ ਵੀ ਉਹ ਮਹਾਂਪੁਰਖਾਂ ਦਾ ਬਚਨ ਵੀ ਉਹ ਬਸ ਉਹ ਸ਼ੁਰੂ ਹੋ ਜਾਣੀ ਹੈ।
ਵਰਲਡ ਵਾਰ ਵਾਲਾ।
ਮਾੜਾ ਕੰਮ ਕਰੂ ਉਸ ਟਾਈਮ, ਉਹਨੂੰ ਡੰਡ ਵੀ ਉਹਦੀ ਮਿਲ ਜਾਇਆ ਕਰੂ ਕਹਿੰਦੇ।
ਅੱਛਾ।
ਹਾਂਜੀ। ਗਊ ਦੁੱਧ ਬਹੁਤ ਦੇਵੇਗੀ, ਪਰਬਤ ਦੇਵੇਂਗੇ ਲਾਲ। ਵੀ ਗਊ ਵੀ ਬਹੁਤ ਦੁੱਧ ਦੇਊ, ਪਸ਼ੂ ਬਹੁਤ ਖੁਸ਼ਹਾਲ ਦੁੱਧ ਦੇਣਗੇ, ਰਾਜੀ ਬਾਜੀ ਜਮਾ ਫਿੱਟ।
ਹੂੰ।
ਵੀ ਦੂਜੇ ਧਰਮਾਂ ਨਾਲ ਧੱਕਾ ਹੋਊ। ਦੇਖੋ ਇਹ ਪੰਕਤੀ ਦਾ ਅਰਥ ਨਿਕਲਦਾ ਛਪੈ ਮਸੀਤ ਕੁਰਾਨ,
ਹੂੰ।
ਇਹ ਮਸੀਤਾਂ 'ਚ ਵੀ ਕੁਰਾਨਾਂ ਛਪਿਆ ਕਰਨਗੇ, ਉਹ ਆਪ ਦਾ ਪੜ੍ਹਾਉਣਗੇ,
ਵੀ ਐ ਨਹੀਂ ਹੈਗਾ ਧੱਕਾ ਕਰਾਂਗੇ।
ਵੀ ਜ਼ਬਰਦਸਤੀ ਕਿਸੇ ਨਾਲ ਨਹੀਂ ਹੋਊ। ਸਤਯੁਗ ਤਾਂ ਆਪਾਂ ਫੇਰ ਹੀ ਕਹਿ ਵੀ ਕਿਸੇ ਨਾਲ ਕੋਈ ਜ਼ਬਰਦਸਤੀ ਨਹੀਂ। ਮੇਵੇ ਵੀ ਤਰ ਦੇਵੇਂਗੇ ਜਬ ਦੇਖੇ ਆਪ ਅਕਾਲ। ਜਿਵੇਂ ਅਖਰੋਟ, ਦਾਖਾਂ, ਬਦਾਮ, ਕਾਜੂ ਇਹ ਬਹੁਤ ਹੋਣਗੇ।
ਬਦਾਮ।
ਵੀ ਪਰਮਾਤਮਾ ਬਹੁਤ ਖੁਸ਼ੀ 'ਚ ਧਰਤੀ ਨੂੰ ਨਵਾਜੂਗਾ। ਵੀ ਫੌਜ ਚੜੇ ਅਕਾਲ ਕੀ ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੇ ਅਵਰ ਨਾ ਦੇਸੀ ਕੋਏ।
ਅੱਛਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਅਸੀਂ ਦਿੱਲੀ ਤਖਤ ਪਰ ਬੈਠੇ ਕਿ ਆਪ ਗੁਰੂ ਕੀ ਫੌਜ, ਉੱਥੋਂ ਤੱਕ ਜਿਹੜਾ ਆਪਾਂ ਸਰਵਣ ਪਿਛਲੀ ਵੀਡੀਓ ਦੇ ਵਿੱਚ ਕਰ ਲਿਆ ਸੀ। ਜੇ ਸੰਗਤ ਨੇ ਉਹ ਵੀਡੀਓ ਨਹੀਂ ਦੇਖੀ ਤਾਂ ਪਹਿਲਾਂ ਪਿਛਲੀ ਵੀਡੀਓ ਜ਼ਰੂਰ ਦੇਖੋ। ਤੇ ਹੁਣ ਆਪਾਂ ਦੇਖਾਂਗੇ ਵੀ ਆਉਣ ਵਾਲੇ ਸਮੇਂ ਤੋਂ ਬਾਅਦ ਜਦੋਂ ਸਿੱਖਾਂ ਦਾ ਰਾਜ ਹੋ ਜਾਣਾ ਪੂਰੀ ਦੁਨੀਆ ਤੇ, ਉਸ ਤੋਂ ਬਾਅਦ ਦਾ ਫਿਊਚਰ ਕੀ ਹੋਣਾ, ਉਹਦੀ ਬਾਅਦ ਦੀ ਗੱਲ ਕਰਾਂਗੇ। ਕੀ ਕਹਿੰਦੇ ਨੇ ਗੁਰੂ ਨਾਨਕ ਪਾਤਸ਼ਾਹ ਉਸ ਬਾਰੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਰਨੀਨਾਮੇ ਦੇ ਵਿੱਚ ਜਦੋਂ ਮੰਨ ਲਓ ਦਿੱਲੀ ਤੇ ਬਹਿ ਜਾਂਦੀ ਹੈ ਗੁਰੂ ਕੀ ਫੌਜ, ਤੇ ਉਸ ਤੋਂ ਬਾਅਦ ਫਿਰ ਕੀ ਹੁੰਦਾ ਜੀ?
ਕਰਨੀਨਾਮੇ ਦੇ ਵਿੱਚ ਮਹਾਰਾਜ ਨੇ ਆਪਣਾ, ਜਿਸ ਤਰ੍ਹਾਂ ਪਤਾ ਹੀ ਆਪ ਜੀ ਨੂੰ, ਪਹਿਲਾਂ ਵਾਲੀ ਵੀਡੀਓ 'ਚ ਆਪਾਂ ਕਰਿਆ ਵੀ ਇੱਕ ਵਰਲਡ ਮੈਪ ਹੈ ਖਾਲਸੇ ਦਾ ਜਿਹੜਾ ਕਰਨੀਨਾਮਾ ਹੈ, ਵੀ ਕਿੱਥੋਂ ਚੱਲ ਕੇ ਕੀ ਸਿਸਟਮ।
ਜੀ ਜੀ।
ਕਿਉਂ ਕਾਜੀ ਰੁਕਨਦੀਨ ਨੇ ਮਹਾਰਾਜ ਨੂੰ ਇਹ ਸਵਾਲ ਕਰਿਆ ਸੀ ਵੀ ਆਪ ਜੀ ਹੁਣ ਆਏ ਹੋ ਧਰਤੀ ਤੇ ਖੁਦਾ ਬਣ ਕੇ, ਖੁਦਾ ਦਾ ਰੂਪ, ਤੇ ਵੀ ਇੱਥੇ ਵਰਤਾਰਾ ਕੀ ਵਰਤਾਉਂਗੇ?
ਹੂੰ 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 ਜੀ।
ਠੀਕ ਹੈ, ਕੋਈ ਹੋਰ ਦੁਨਿਆਵੀ ਬੰਦਾ ਹੁੰਦਾ, ਕੋਈ ਮੇਰੇ ਵਰਗਾ ਹੋਰ ਮੰਗ ਮੰਨ ਲੈਂਦਾ, ਕੋਈ ਸੋਨਾ ਚਾਂਦੀ ਮੰਗ ਲੈਂਦਾ, ਕੋਈ ਰਾਜ ਭਾਗ ਮੰਗ ਲੈਂਦਾ।
ਬਿਲਕੁਲ। ਹੂੰ।
ਉਹ ਪਹੁੰਚਿਆ ਹੋਇਆ ਸੀ, ਗੁਰੂ ਕਾ ਪਿਆਰਾ ਸੀ, ਰੱਬ ਨਾਲ ਜੁੜਿਆ ਹੋਇਆ।
ਹਾਂ ਜੀ। ਹੂੰ।
ਇਸ ਕਰਕੇ ਉਹਨੇ ਸਵਾਲ ਵੀ ਉਹ ਜਿਹਾ ਅਧਿਆਤਮਿਕ ਹੀ ਕਰਿਆ ਵੀ ਹੁਣ ਤੁਸੀਂ ਧਰਤੀ ਤੇ ਆਏ ਤਾਂ ਹੈਗੇ ਹੋ, ਤੁਸੀਂ ਪਰਮਾਤਮਾ ਦਾ, ਪਰਮੇਸ਼ਰ ਦਾ ਸਰੂਪ ਹੋ, ਵੀ ਇਹ ਕਿਰਪਾ ਕਰਕੇ ਦੱਸਣਾ ਕਰੋ ਵੀ ਤੁਸੀਂ ਇਹ ਧਰਤੀ ਤੇ ਵਰਤਾਰਾ ਕੀ ਵਰਤਾਉਂਗੇ, ਜਿਹੜਾ ਹੁਣ ਆ ਤਾਂ ਗਏ ਹੋ ਧਰਤੀ ਤੇ।
ਜੀ। ਹੂੰ ਹੂੰ। ਜੀ।
ਇਹ ਸਵਾਲ ਦੇ ਜਵਾਬ 'ਚ ਮਹਾਰਾਜ ਨੇ ਉੱਥੇ ਫਿਰ ਕਰਨੀਨਾਮਾ ਉਚਾਰਿਆ ਵੀ ਸੁਣੋ ਕਾਜੀ ਰੁਕਨਦੀਨ, ਉੱਥੋਂ ਸ਼ੁਰੂ ਕਰਿਆ ਨਾ।
ਜੀ।
ਤੇ ਉਹਦੇ ਵਿੱਚ ਪਿਛਲੀ ਵਾਰ ਜਿਵੇਂ ਆਪਾਂ ਜ਼ਿਕਰ ਕਰਿਆ ਵੀ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਫਰਾਵੈ ਸੀਸ ਪਰ ਬੜੀ ਕਰੇਂਗੇ ਮੌਜ।
ਜੀ। ਜੀ।
ਵੀ ਉਹ ਸਾਰਾ ਤੁਹਾਨੂੰ ਦੱਸਿਆ ਸੀ ਵੀ ਜੰਗਾਂ ਯੁੱਧਾਂ ਦਾ ਇਸ ਤਰ੍ਹਾਂ ਕਲਗੀਧਰ ਜੀ ਦਾ ਸਮਾਂ, ਉਹ ਤੋਂ ਬਾਅਦ ਜੰਗਲਾਂ 'ਚ ਗੁਜ਼ਾਰਿਆ, ਉਸ ਤਰ੍ਹਾਂ ਉਹ ਸਾਰਾ ਆਪ ਜੀ ਨੂੰ ਦੱਸਤਾ।
ਜੀ।
ਉਹ ਤੋਂ ਬਾਅਦ ਵੀ ਖਾਲਸੇ ਦਾ ਰਾਜ ਹੋਣਾ ਵੀ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਫਰਾਵੇ ਸੀਸ ਪਰ ਬਰੀ ਕਰੇਗੀ ਮੌਜ।
ਜੀ। ਜੀ।
ਹਾਂਜੀ। ਉਸ ਤੋਂ ਬਾਅਦ ਜਿਹੜਾ ਆਉਂਦੀਆਂ ਤੁਕਾਂ ਉਹ ਇਸ ਤਰ੍ਹਾਂ ਵੀ ਉਦੇ ਅਸਤ ਤੱਕ ਰਾਜ ਹੋਏ ਹੋਰ ਨਾ ਰਹਿਸੀ ਕੋਏ, ਰਈਅਤ ਹੋਵੈ ਸਭ ਹੀ ਧਰਤੀ ਉੱਪਰ ਜੋਏ, ਸੱਚੇ ਸਾਹਿਬ ਦੇ ਰਾਜ ਵਿੱਚ ਸਤਯੁਗ ਹੋਸੀ ਆਨ, ਤਾਬਿਆ ਚੱਲੇ ਜੋ ਪੰਥ ਕੀ ਖਾਏ ਨਾ ਜਮ ਕਾ ਬਾਣ।
ਜੀ। ਜੀ। ਹੂੰ। ਹੂੰ। ਅੱਛਾ।
ਉਦੇ ਕਹਿੰਦੇ ਆ ਵੀ ਜਿੱਥੋਂ ਸੂਰਜ ਚੜ੍ਹਦਾ ਹੈ,
ਹੂੰ।
ਅਸਤ ਕਹਿੰਦੇ ਵੀ ਜਿੱਥੇ ਆ ਕੇ ਅਸਤ ਹੁੰਦਾ ਹੈ।
ਜੀ।
ਸੂਰਜ ਚੜ੍ਹਦਾ, ਜਿਵੇਂ ਇਹਦੇ ਸਾਇੰਸ ਦੇ ਹਿਸਾਬ ਨਾਲ ਸੂਰਜ ਦੀ ਪਹਿਲੀ ਕਿਰਨ ਪੈਂਦੀ ਹੈ ਨਿਊਜ਼ੀਲੈਂਡ ਤੇ, ਨਿਊਜ਼ੀਲੈਂਡ ਦੇ ਵਿੱਚ ਸੂਰਜ ਸਭ ਤੋਂ ਪਹਿਲਾਂ ਚੜ੍ਹਦਾ ਹੈ।
ਜੀ। ਬਿਲਕੁਲ।
ਤੇ ਅਸਤ ਹੁੰਦਾ ਜਿਵੇਂ ਉਹ ਵੀ ਸਾਇੰਸ ਦੇ ਹਿਸਾਬ ਨਾਲ ਅਸਤ ਹੁੰਦਾ ਹੈ ਰਾਜਸਥਾਨ ਦੇ ਮਾਊਂਟ ਆਬੂ ਦੇ ਵਿੱਚ।
ਜੀ। ਅੱਛਾ।
ਸਭ ਤੋਂ ਲਾਸਟ ਲੋਕ ਜਾਂਦੇ ਆ ਦਰਸ਼ਨ ਕਰਨ ਉੱਥੇ ਸੂਰਜ ਕਿਸ ਤਰ੍ਹਾਂ ਡੁੱਬਦਾ।
ਸੂਰਜ ਡੁੱਬਦਾ ਦੇਖਣ ਜਾਂਦੇ।
ਹਾਂਜੀ ਹਾਂ, ਸਾਰੀ ਦੁਨੀਆ 'ਚੋਂ ਲਾਸਟ ਤੇ ਸੂਰਜ ਉੱਥੇ ਡੁੱਬਦਾ।
ਜੀ।
ਉਹਦੇ ਵਿੱਚ ਹੁਣ ਤੁਸੀਂ ਸਾਰੀ ਧਰਤੀ ਲੈ ਲਓ, ਨਿਊਜ਼ੀਲੈਂਡ ਤੇ ਮਾਊਂਟ ਆਬੂ ਦੇ ਵਿੱਚ ਉਦੇ ਤੋਂ ਲੈ ਕੇ ਜਾਣੀ ਚੜ੍ਹਨ ਤੋਂ ਲੈ ਕੇ ਅਸਤ ਤੱਕ ਸਾਰੀ ਦੁਨੀਆ ਵਿੱਚ ਲੈ ਲਓ, ਤੇ ਵੀ ਉਹਦੇ ਤੋਂ ਲੈ ਕੇ ਅਸਤ ਤੱਕ ਰਾਜ ਖਾਲਸੇ ਦਾ ਹੋਏਗਾ।
ਜੀ। ਜੀ।
ਉਹ 'ਚ ਸਾਰੀ ਦੁਨੀਆ ਆ ਜਾਂਦੀ ਹੈ ਜੀ 'ਚ 9 ਖੰਡ 9 ਦੀਪ, ਇਹ ਧਰਤੀਆਂ, ਸਮੁੰਦਰ 7, ਹਾਂ, ਜਿਨ੍ਹਾਂ 'ਚੋਂ ਹਿੰਦੁਸਤਾਨ ਵੀ ਆਪਣੀ ਇੱਕ ਧਰਤੀ ਹੈ ਜੀ।
ਹੂੰ। ਅੱਛਾ। ਅੱਛਾ। ਹੂੰ।
ਵੀ ਸਾਰਾ ਕਵਰ ਵਰਲਡ ਉਹ 'ਚ ਹੋ ਗਿਆ।
ਹੋ ਗਿਆ। ਜੀ।
ਬਸ ਜਿੱਥੋਂ ਸੂਰਜ ਚੜ੍ਹਿਆ, ਜਿੱਥੇ ਛਿਪਿਆ, ਉਹਦੇ ਵਿਚਾਲੇ ਸਾਰਾ ਦੁਨੀਆ ਕਵਰ ਹੋ ਗਈ।
ਹੂੰ। ਜੀ।
ਕੁਛ ਵੀ ਹੈ ਉਹਦੇ 'ਚ, ਜੋ ਧਰਤੀ ਹੈ ਸਾਰੀ ਕਵਰ ਹੋ ਗਈ।
ਜੀ। ਜੀ।
ਵੀ ਉੱਥੇ ਤੱਕ ਖਾਲਸੇ ਦਾ ਰਾਜ ਹੋਊਗਾ।
ਜੀ।
ਹੈਂ ਜੀ। ਰਈਅਤ ਹੋਵੇ ਸਭ ਹੀ ਧਰਤੀ ਉੱਪਰ ਜੋਏ, ਜਿੰਨੀ ਇਹ ਧਰਤੀ ਦੇ ਉੱਤੇ ਰਈਅਤ ਭਾਵ ਹੈ ਜਿਹੜੇ ਲੋਕ ਨੇ, ਜਨਤਾ ਹੈ, ਮੁਲਕ ਹੈ, ਮੁਲਕਈਆ ਸਾਰਾ, ਤੇ ਇਹ ਸਾਰੇ ਰਈਅਤ ਹੋਣਗੇ ਖਾਲਸੇ ਦੀ ਪਰਜਾ ਬਣਨਗੇ।
ਜੀ। ਹੂੰ। ਅੱਛਾ।
ਖਾਲਸੇ ਚਾਹੇ ਜਿਵੇਂ ਪਿਛਲੇ ਆਪਾਂ ਦੱਸਿਆ ਪਿਛਲੇ ਵਾਰ ਵੀ, ਚਾਹੇ ਜੰਗ ਲੜ ਕੇ ਆਪਾਂ ਅਧੀਨ ਕਰੀਏ ਕਿਸੇ ਦੇਸ਼ ਨੂੰ, ਤੇ ਕੁਛ ਦੇਸ਼ ਗਿਆਨੀ ਦੱਸਦੇ ਹੁੰਦੇ ਆ ਵੀ ਕੁਛ ਦੇਸ਼ ਆਪ ਹੀ ਨਿਮਰਤਾ ਨਾਲ ਕਹਿਣਗੇ ਵੀ ਹਾਂਜੀ ਵੀ ਅਸੀਂ ਤੁਹਾਡੇ, ਹਾਂ ਵੀ ਸਾਡੀ ਫੌਜ ਵੀ ਤੁਹਾਡੀ ਹੈ, ਵੀ ਸਾਨੂੰ ਤੁਹਾਡੇ ਥੱਲੇ ਵੀ ਰਾਜ ਕਰਨ ਦਾ ਵੀ ਕੋਈ ਸਾਨੂੰ ਕੋਈ ਇਤਰਾਜ਼ ਨਹੀਂ, ਵੀ ਸਾਨੂੰ ਖੁਸ਼ੀ ਹੈ।
ਹੂੰ। ਹੂੰ। ਸਰੈਂਡਰ ਕਰ ਦੇਣਗੇ। ਹੂੰ। ਉਹ ਨਹੀਂ ਹੈਗਾ। ਹੂੰ। ਹੂੰ।
ਉਹ ਫੌਜਾਂ ਨਾਲ ਸਾਥ ਦੇਣਗੀਆਂ, ਜਿਵੇਂ ਪਿਛਲੇ ਵੀਡੀਓ 'ਚ ਆਪਾਂ ਗੱਲ ਕਰੀ ਸੀ ਵੀ ਉਹ ਨਾਲ ਜੁੜਦੀਆਂ ਜਾਣਗੀਆਂ, ਵੀ ਜਦੋਂ ਕਿਤੇ ਹਮਲਾ ਹੋਊ ਗਾਂਹ ਜਾ ਕੇ ਫਿਰ ਵੀ ਬਹੁਤ ਵਿਸ਼ਾਲ ਫੌਜ ਹੋ ਜੂ, ਇਕੱਲੇ ਖਾਲਸੇ ਦੀ ਨਹੀਂ ਹੋਰ ਦੇਸ਼ਾਂ ਦੀ ਵੀ ਜਿਹੜੇ ਸਰੈਂਡਰ ਕਰ ਲੈਣਗੇ ਆਪ ਆਪਦੀ ਖੁਸ਼ੀ ਨਾਲ।
ਜੀ। ਬਿਲਕੁਲ। ਜੀ। ਹੂੰ। ਜੀ।
ਉਹ ਜਿਹੜੇ ਅੜਨਗੇ ਉਹ ਤਾਂ ਆਪਾਂ ਦੇਖੋ ਗੱਲ ਕਰੀਏ ਵੀ ਅੜੇ ਸੋ ਝੜੇ ਸਰਨ ਪਰੇ ਸੋ ਤਰੇ, ਉਹ ਕੰਮ ਚੱਲੂਗਾ ਉੱਥੇ, ਉਹੀ ਕੰਸੈਪਟ ਹੋਊਗਾ।
ਹੂੰ। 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 ਕਰਨਗੇ ਅੜਵਾਈ ਕਈ ਦੇਸ਼।
ਹਾਂ ਕਰਨਗੇ ਜੀ ਬਿਲਕੁਲ। ਜਿਵੇਂ ਅਫਗਾਨਿਸਤਾਨ ਹੈ, ਅਫਗਾਨਿਸਤਾਨ ਵੀ ਲੜਾਕੂ ਕੌਮ ਮੰਨੀ ਜਾਂਦੀ ਹੈ ਪਠਾਣਾਂ ਦੀ, ਉਹਨਾਂ ਦੇ ਘਰ 'ਚ ਦਾਣੇ ਭਾਵੇਂ ਨਾ ਹੋਣ, ਸ਼ਸਤਰ ਉਹਨਾਂ ਕੋਲੇ ਵਧੀਆ ਤੋਂ ਵਧੀਆ ਰੱਖਦੇ ਆ ਉਹ।
ਜੀ। ਹੂੰ। ਬਿਲਕੁਲ। ਬਿਲਕੁਲ ਜੀ।
ਹੁਣ ਵੀ ਅੱਜ ਦੇ ਸਮੇਂ 'ਚ ਵੀ ਅਮਰੀਕਾ ਨਾਲ ਜਿਸ ਤਰ੍ਹਾਂ ਉਹਨਾਂ ਨੇ ਜੰਗ ਲੜਿਆ ਕਿੰਨੇ ਸਾਲ, ਪਰ ਘਰ-ਬਾਰ ਛੱਡਤੇ, ਪਰ ਉਹ ਲੜਨਾ ਨਹੀਂ ਛੱਡਿਆ ਉਹਨਾਂ ਨੇ।
ਅੱਜ ਦੇ ਟਾਈਮ 'ਚ ਵੀ ਹੈਗਾ ਜੀ। ਹੂੰ। ਨਹੀਂ ਛੱਡਿਆ।
ਉਹ ਇੱਕ ਵਾਰੀ ਜਿੱਤਿਆ ਗਿਆ ਉਹ।
ਹਰੀ ਸਿੰਘ ਨਲੂਆ।
ਹਾਂ, ਜੋ ਜਰਨੈਲ ਹਰੀ ਸਿੰਘ ਨਲੂਏ ਨੇ ਜਿੱਤਿਆ ਸੀਗਾ।
ਹੂੰ। ਜੀ।
ਹਾਂਜੀ, ਤੇ ਰਾਜਾ ਰਣਜੀਤ ਸਿੰਘ ਦੇ ਥੱਲੇ ਇਹ ਰਾਜ ਆਇਆ ਸੀ ਸਰਕਾਰੇ ਖਾਲਸਾ ਦੇ।
ਜੀ।
ਉਦੋਂ ਬਾਅਦ ਤਾਂ ਕਦੇ ਉਹ ਜਿੱਤੇ ਨਹੀਂ ਗਏ।
ਹੁਣ ਦੁਬਾਰੇ ਫੇਰ ਖਾਲਸਾ ਹੀ ਜਿੱਤੂਗਾ।
ਹਾਂ, ਉਹ ਨਾ ਪਹਿਲਾਂ ਝੁਕਿਆ ਕਿਸੇ ਕੋਲੇ ਤੇ ਨਾ ਬਾਅਦ ਚ ਝੁਕਿਆ, ਨਾ ਹੁਣ ਤੱਕ ਕਿਤੇ ਉੱਥੋਂ।
<chuckles> ਅਮਰੀਕਾ ਤੋਂ ਨਹੀਂ ਲੋਟ ਆਇਆ ਜੀ।
ਵਰਗੇ ਦੇਸ਼ ਵੀ ਦੇਖੋ ਕਿੰਨੇ ਆਧੁਨਿਕ ਹਥਿਆਰਾਂ ਨਾਲ ਲੈਸ ਉਹਨਾਂ ਦੀ ਫੌਜ।
ਹਾਂ। ਹੂੰ।
ਉਦੋਂ ਪਹਿਲਾਂ ਰਸ਼ੀਆ ਸੀ ਉੱਥੇ, ਉਹ ਵੀ ਥੱਕ ਕੇ ਜਾ ਚੁੱਕੇ, ਫਿਰ ਇਹ ਵੀ ਜਾ ਚੁੱਕੇ।
ਹੂੰ।
ਹੁਣ ਉਹਨਾਂ ਦੀ ਆਪ ਦਾ ਰਾਜ ਹੈ ਉੱਥੇ, ਤਾਲਿਬਾਨ ਜਿਨ੍ਹਾਂ ਨੂੰ ਦੁਨੀਆਦਾਰੀ 'ਚ ਕਹਿ ਦਿੰਦੇ ਆ ਨਾ।
ਹੂੰ। ਉਹ ਉਹਨਾਂ ਦੀ ਓਰੀਜਨਲ ਕੌਮ ਹੈ ਜੀ ਤਾਲਿਬਾਨ?
ਦੇਖੋ, ਤਾਲਿਬਾਨ ਤਾਂ ਇੱਕ ਜਿਵੇਂ ਆਪਣੇ ਇੱਧਰ ਖਾੜਕੂ ਸਿੰਘਾਂ ਨੂੰ ਖਾੜਕੂ ਸਿੰਘ ਕਹਿ ਦਿੰਦੇ ਸੀ, ਤੇ ਗੌਰਮੈਂਟ ਉਹਨਾਂ ਨੂੰ ਦੇਖੋ ਅੱਤਵਾਦੀ ਕਹਿੰਦੀ, ਟੈਰਰਿਸਟ ਕਹਿ ਦਿੰਦੇ ਆ।
ਜੀ। ਹੂੰ। ਹੂੰ।
ਆਪਣਾ ਜੰਮੂ ਕਸ਼ਮੀਰ 'ਚ ਵੀ ਟੈਰਰਿਸਟ ਕਹਿੰਦੇ ਆ, ਉਧਰਲੇ ਆਪਦਿਆਂ ਨੂੰ ਮੁਜਾਹਿਦੀਨ ਕਹਿੰਦੇ ਆ। ਉਹ ਲੋਕ ਹੈ ਜਿਹੜੇ ਉਹਨਾਂ ਨਾਲ ਸਹਿਮਤ ਹੈ, ਉਹ ਮੁਜਾਹਿਦੀਨ ਕਹਿੰਦੇ ਆ।
ਅੱਛਾ। ਹੂੰ। ਹੂੰ।
ਇੱਧਰ ਛੱਤੀਸਗੜ੍ਹ 'ਚ ਜਿਹੜੀ ਆ ਚੱਲਦੀ ਹੈ ਨਕਸਲ ਮੂਵਮੈਂਟ, ਇਹਨਾਂ ਨੂੰ ਗੌਰਮੈਂਟ ਨਕਸਲ ਕਹਿੰਦੀ, ਉਹ ਇੱਕ ਦੂਜੇ ਨੂੰ ਆਪ ਉਹ ਕਾਮਰੇਡ ਕਹਿੰਦੇ ਆ, ਵੀ ਆਜ਼ਾਦੀ ਵਾਸਤੇ ਲੜ ਰਹੇ ਆ, ਵੀ ਆਪਾਂ ਵੀ ਇੱਕ ਦੂਜੇ ਨੂੰ ਕਾਮਰੇਡ ਕਹਿ ਕੇ ਸੰਬੋਧਨ ਕਰਦੇ ਆ।
ਹੂੰ। ਅੱਛਾ। ਹੂੰ। ਹੂੰ।
ਜਿਵੇਂ ਆਪਾਂ ਸਿੰਘ ਕਹਿ ਕੇ ਸੰਬੋਧਨ ਕਰਦੇ ਆ ਇੱਕ ਦੂਸਰੇ ਨੂੰ, ਉਹ ਕਹਿੰਦੇ ਕਾਮਰੇਡ।
ਹੂੰ। ਜੀ। ਸਾਥੀ।
ਹਾਂ, ਸਾਥੀ, ਕਾਮਰੇਡ ਜਾਂ ਸਾਥੀ, ਕਾਮਰੇਡ ਹੀ ਕਹਿੰਦੇ ਅਸਲ।
ਹੂੰ। ਜੀ।
ਤੇ ਉਸੇ ਤਰ੍ਹਾਂ ਇਹ ਪਠਾਣਾ ਨੂੰ ਤਾਲਿਬਾਨ ਕੋਈ ਇਹ ਤਖੱਲਸ ਹੀ ਹੈ ਵੀ ਉਹ ਤਾਲਿਬਾਨ ਲੜਾਕੇ ਕਹਿੰਦੇ ਉਹਨਾਂ ਨੂੰ, ਲੜਨ ਵਾਲਿਆਂ ਨੂੰ ਉੱਥੇ ਜਿਹੜੇ ਸਰਕਾਰ ਖਿਲਾਫ ਲੜੇ ਆ, ਰਸ਼ੀਆ ਖਿਲਾਫ ਤੇ ਉਹਨਾਂ ਖਿਲਾਫ।
ਜੀ। ਠੀਕ ਹੈ। ਜੀ। ਉਹ ਸੁਧਾਰ ਵੀ ਹੋਇਆ ਜੀ ਕਹਿੰਦੇ।
ਹਾਂ, ਹੈ ਤਾਂ ਵੈਸੇ ਉਹ ਕਾਸਟ ਦੇ ਤਾਂ ਪਠਾਨ ਨੇ।
ਅੱਛਾ।
ਹਾਂਜੀ, ਮੁਗਲ ਹੋਰ ਕਾਸਟ ਹੈ, ਪਠਾਨ ਹੋਰ ਹੈ, ਮੁਸਲਮਾਨ ਹੀ ਹੈ।
ਠੀਕ ਹੈ। ਅੱਛਾ ਜੀ, ਹੈਗੇ ਤੁਰਕੀ ਨੇ।
ਹਾਂ, ਉਹ ਇਹਨਾਂ ਦੀ ਆਪਸ ਵਿੱਚ ਪਹਿਲਾਂ ਤੋਂ ਬਣਦੀ ਨਹੀਂ ਆਈ ਅੰਦਰ ਖਾਤੇ, ਨਾ ਮੁਗਲਾਂ ਦੀ ਨਾ ਪਠਾਣਾਂ ਦੀ, ਕਿਉਂਕਿ ਪਠਾਣਾਂ ਤੋਂ ਰਾਜ ਜਿਹੜਾ ਲੋਧੀ ਖਾਨਦਾਨ ਹੈ ਪਠਾਨ ਸੀਗਾ, ਇਹਨਾਂ ਤੋਂ ਰਾਜ ਮੁਗਲਾਂ ਨੇ ਲਿਆ।
ਜੀ। ਹੂੰ। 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 ਹੂੰ।
ਉਹ ਮਹਾਰਾਜ ਨੇ ਵਰ ਦਿੱਤਾ ਬਾਬਰ ਨੂੰ ਸੱਤ ਪੁਸ਼ਤਾਂ ਦਾ ਰਾਜ।
ਹੂੰ।
ਉਦੋਂ ਬਾਬਰ ਨੇ ਹਮਲਾ ਉਹ 'ਤੇ ਕਰਿਆ ਸੀ, ਲੋਧੀ ਬਾਦਸ਼ਾਹ 'ਤੇ ਕਰਿਆ ਸੀ, ਉਹ ਪਠਾਨ ਸੀ।
ਅੱਛਾ। ਅੱਛਾ।
ਹਾਂ, ਮੁਗਲ ਪਠਾਣਾ ਭਈ ਲੜਾਈ ਮਹਾਰਾਜ ਨੇ ਲਿਖਿਆ ਵੀ ਬਹੁਤ ਪੁਰਾਣੀ ਚੱਲੀ ਆਉਂਦੀ ਹੈ, ਇਹ ਟਸਲ ਹੈ ਉਹਨਾਂ ਦੀ ਆਪਦੀ ਵੀ, ਇਸ ਕਰਕੇ ਉਹਨਾਂ ਨੂੰ ਉਹ ਤਾਲਿਬਾਨ ਉਧਰ ਕਹਿੰਦੇ ਆ, ਹਨਾ।
ਹੂੰ। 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 ਜੀ।
ਸੱਚੇ ਸਾਹਿਬ ਦੇ ਰਾਜ ਵਿੱਚ ਸਤਯੁਗ ਹੋਸੀ ਆਣ, ਤਾਬਿਆ ਚੱਲੇ ਜੋ ਪੰਥ ਕੀ ਖਾਏ ਨਾ ਜਮ ਕਾ ਬਾਣ।
ਹੂੰ।
ਇਹ ਜੋ ਖਾਲਸੇ ਦਾ, ਸੱਚੇ ਸਾਹਿਬ ਦਾ, ਖਾਲਸੇ ਦਾ ਰਾਜ ਹੋਊ, ਇਹਦੇ 'ਚ ਸਤਯੁਗ ਵਾਲਾ ਵਰਤਾਰਾ ਹੀ ਵਰਤੂ।
ਅੱਛਾ।
ਜਿਸ ਤਰ੍ਹਾਂ ਆਪਾਂ ਸੁਣਦੇ ਹਾਂ ਵੀ ਸਤਯੁਗ 'ਚ ਸਾਖੀਆਂ ਵੀ ਸੁਣਦੇ ਹਾਂ ਵੀ ਸਤਯੁਗ 'ਚ ਲੋਕ ਝੂਠ ਨਹੀਂ ਸੀ ਬੋਲਦੇ, ਸਤਯੁਗ ਦੇ ਵਿੱਚ ਕੋਈ ਕਿਸੇ ਨਾਲ 420 ਨਹੀਂ ਸੀ, ਭਗਤੀ 'ਚ ਪ੍ਰਵਿਰਤ ਲੋਕ ਸੀਗੇ, ਧਰਮ ਦਾ ਕਾਰਜ ਕਰਦੇ ਸੀ, ਕਿਸੇ ਦਾ ਹੱਕ ਨਹੀਂ ਸੀ ਖਾਂਦੇ।
ਹੂੰ। ਹੂੰ। ਜੀ। ਹੂੰ। ਹੂੰ।
ਜੋ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਜੋ ਕੋਈ ਭਿਆਨਕ ਤੋਂ ਭਿਆਨਕ ਚੀਜ਼ ਹੁੰਦੀ ਆਪਾਂ ਕਹਿੰਦੇ ਹਾਂ ਕਲਯੁਗ ਹੈ।
ਹੂੰ।
ਮੰਨ ਲਓ ਕੋਈ ਜਬਰ ਜਨਾਹ ਹੁੰਦੇ ਹੈ, ਕਿਤੇ ਮਹਾਰਾਜ ਦੇ ਸਰੂਪਾਂ ਦੀ ਬੇਅਦਬੀ ਹੋਈ ਹੈ, ਆਪਾਂ ਕਹਿੰਦੇ ਹਾਂ ਭਾਈ ਕਲਯੁੱਗ ਬਹੁਤ ਘੋਰ ਹੈ, ਵੀ ਉਹੀਆਂ ਚੀਜ਼ਾਂ ਉਹ ਰਾਜ ਵਿੱਚ ਨਹੀਂ ਹੋਣਗੀਆਂ, ਸਭ ਸੱਚ ਹੀ ਸੱਚ ਹੋਊ, ਸਤਯੁਗ।
ਵੀ ਇੱਕ ਸਮਾਂ ਕਲਯੁਗ ਦਾ। ਜੀ। ਹੂੰ। ਜੀ।
ਉਹ ਰਾਜ ਖਾਲਸਾ ਜਦੋਂ ਰਾਜ ਕਰੂਗਾ ਤਾਂ ਉਹ ਖਾਲਸਾ ਰਾਜ ਮਤਲਬ ਸਤਯੁਗੀ ਵਰਤਾਰਾ ਵਰਤ ਜਾਣਾ ਹੈ ਜੀ।
ਵਰਤਾਰਾ ਵਰਤੂ। ਜੀ।
ਤਾਬਿਆ ਚੱਲੇ ਜੋ ਪੰਥ ਕੀ ਖਾਏ ਨਾ ਜਮਕਾ ਬਾਣ, ਜੋ ਪੰਥ ਦੀ ਤਾਬਿਆ ਚੱਲਣਗੇ, ਚਾਹੇ ਦੁਨਿਆਵੀ ਤੌਰ ਤੇ ਕਹਿ ਲਓ ਆਪਾਂ ਵੀ ਪੰਥ ਮੂਹਰੇ ਝੁੱਕ ਕੇ ਚੱਲਣਗੇ, ਉਹ ਸਭ ਸਹੀ ਰਹੂ ਸਿਸਟਮ।
ਜੀ। ਹੂੰ। ਹੂੰ।
ਜਿਵੇਂ ਰਾਜਾ ਰਣਜੀਤ ਸਿੰਘ ਨੇ ਵੀ ਪੰਥ ਦੇ ਆਸਰੇ ਨਾਲ ਹੀ ਰਾਜ ਲਿਆ ਸੀ।
ਲਿਆ ਸੀ। ਜੀ।
ਬਾਬਾ ਫੂਲਾ ਸਿੰਘ ਜੀ ਅਕਾਲੀ ਪੰਥ ਪਾਤਸ਼ਾਹ ਜੀ ਬੁੱਢਾ ਦਲ ਦੇ ਜਥੇਦਾਰ, ਉਹਨਾਂ ਦੀ ਕਿੱਡੀ ਵੱਡੀ ਭੂਮਿਕਾ ਸੀ ਉਹਦੇ ਰਾਜ ਦੇ ਵਿੱਚ ਬੰਨਣ 'ਚ ਉਹਦਾ ਰਾਜ।
ਹੂੰ। ਬਿਲਕੁਲ, ਕੋਈ ਸ਼ੱਕ ਨਹੀਂ।
ਕਿਉਂ ਉਹ ਮਿਸਲਾਂ ਤੋੜ ਕੇ 14 ਤੇ ਰਣਜੀਤ ਸਿੰਘ ਜੀ ਨੂੰ ਇਹ ਦੇਤਾ ਰਾਜ ਅਕਾਲੀ ਜੀ ਨੇ।
ਹੂੰ।
ਤੇ ਉਹ ਅਕਾਲੀ ਜੀ ਤੋਂ ਡਰਦੇ ਹੀ ਸਭ, ਡਰ ਕਹੋ ਸਤਿਕਾਰ ਕਹੋ, ਉਹ ਅਕਾਲੀ ਜੀ ਦੇ ਕਰਕੇ ਹੀ ਰਾਜ ਚਲੇ ਗਿਆ।
ਹੂੰ। ਹੂੰ।
ਠੀਕ ਹੈ।
ਕਿਆ ਬਾਤ।
ਉਹ ਤੇ ਜਦੋਂ ਅਕਾਲੀ ਜੀ ਸ਼ਹੀਦੀ ਪਾ ਗਏ, ਉਸ ਤੋਂ ਬਾਅਦ ਬਾਬਾ ਹਨੂੰਮਾਨ ਸਿੰਘ ਜੀ ਆਏ, ਉਹ ਜਥੇਦਾਰੀ ਦੀ ਕਮਾਂਡ ਉਹਨਾਂ ਕੋਲੇ, ਉਹ ਪੰਥ ਪਾਤਸ਼ਾਹ ਸੱਤਵੇਂ।
ਹੂੰ। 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 ਜੀ।
ਉਹ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਵਾਰਸ ਦੀ ਚੋਣ ਕਰਨੀ ਸੀ ਤਾਂ ਸਾਰੇ ਕੰਵਰ ਨੌ ਨਿਹਾਲ ਸਿੰਘ ਦਾ ਨਾਮ ਲੈਂਦੇ ਸੀ, ਉਹ ਰਣਜੀਤ ਸਿੰਘ ਦਾ ਪੋਤਰਾ ਸੀ, ਸ਼ਾਇਦ ਪੋਤਰਾ ਸੀ, ਐਵੇਂ ਵਿਸਰਦਾ ਨਾ ਹੋਵੇ ਤਾਂ ਪੋਤਰਾ ਹੀ ਸੀ।
ਜੀ। ਹੂੰ। ਪੁੱਤਰ ਹੀ ਸੀਗਾ ਜੀ, ਹਾਂ, ਖੜਕ ਸਿੰਘ ਦਾ ਮੁੰਡਾ ਸੀਗਾ ਜੀ।
ਤੇ ਹਾਂਜੀ ਹਾਂ, ਖੜਕ ਸਿੰਘ ਦਾ ਭੁਜੰਗੀ ਸੀ। ਤੇ ਉਹ ਬਾਬਾ ਹਨੂੰਮਾਨ ਸਿੰਘ ਵੀ ਕਹਿੰਦੇ ਸੀ ਵੀ ਕੰਵਰ ਨੌ ਨਿਹਾਲ ਸਿੰਘ ਯੋਗ ਹੈ ਹਰੇਕ ਪੱਖੋਂ।
ਜੀ।
ਉਹ 'ਚ ਸਾਰੇ ਸਾਧੂ ਸੰਤ ਉਦਾਸੀਨ ਹੋਰ ਸਾਰੀਆਂ ਉਹਨਾਂ ਨੇ ਜੋ ਵੀ ਉਸ ਟਾਈਮ ਦੇ ਸੀਗੀਆਂ ਸੰਸਥਾਵਾਂ ਜਾਂ ਸੰਪਰਦਾਇਆਂ, ਤਾਂ ਚਲੋ ਉਸ ਟਾਈਮ ਇੰਨੀਆਂ ਜ਼ਿਆਦਾ ਨਹੀਂ ਸੀਗੀਆਂ, ਤੇ ਉਦਾਸੀਨ ਪੰਥ ਸੀ, ਨਿਰਮਲ ਸਾਧੂ ਸੀ, ਨਿਹੰਗ ਸਿੰਘ ਸੀ, ਖਾਲਸਾ ਪੰਥ, ਸਾਰਿਆਂ ਨੂੰ ਸੱਦਿਆ ਉਹਨਾਂ ਨੇ, ਹੋਰ ਰਾਜਿਆਂ ਨੂੰ ਵੀ ਸੱਦਿਆ ਵੀ ਕਿਹਨੂੰ ਬਣਾਈਏ ਐਂ।
ਜੀ। ਜੀ। ਹੂੰ।
ਉੱਥੇ ਬਾਬਾ ਜੀ ਨੇ ਜ਼ੋਰ ਦੇ ਕੇ ਇਹੀ ਕਿਹਾ ਵੀ ਕੰਵਰ ਨੌ ਨਿਹਾਲ ਸਿੰਘ ਨੂੰ ਬਣਾਓ। ਡੋਗਰੇ ਕਹਿੰਦੇ ਜੀ ਉਹਦੀ ਉਮਰ ਛੋਟੀ ਹੈ, ਤਾਂ ਬਾਬਾ ਜੀ ਕਹਿੰਦੇ ਵੀ ਪੰਥ ਦੇ ਵਿੱਚ ਉਮਰ ਦਾ ਕੋਈ ਲੈਣ ਦੇਣ ਨਹੀਂ, ਪੰਥ ਦੇ ਵਿੱਚ ਜੋ ਜਥੇਦਾਰੀ ਮਿਲਦੀ ਹੈ, ਬਾਦਸ਼ਾਹਤ ਮਿਲਦੀ ਹੈ, ਸੇਵਾਦਾਰੀ ਮਿਲਦੀ ਹੈ, ਇਹ 'ਚ ਏਜ ਮੈਟਰ ਨਹੀਂ ਕਰਦੀ।
ਹੂੰ। ਹੂੰ। ਜੀ।
ਇਹਦੇ 'ਚ ਦੋ ਚੀਜ਼ਾਂ ਮੈਟਰ ਕਰਦੀਆਂ, ਇੱਕ ਤਾਂ ਧੁਰ ਦਰਗਾਹੀ ਕਿਰਪਾ ਜੋ ਮਹਾਰਾਜ ਦੀ ਹੁੰਦੀ ਹੈ ਉਹ ਵਰਕ ਕਰਦੀ ਹੈ, ਹਾਂ, ਤੇ ਇੱਕ ਯੋਗਤਾ
ਜੀ। ਜੀ। ਹੂੰ।
ਵੀ ਉਹ 'ਚ ਗੁਣ ਹੈਗੇ ਆ, ਯੋਗਤਾ ਹੈ।
ਸੀਗੇ।
ਕੰਵਰ ਨੌ ਨਿਹਾਲ ਸਿੰਘ ਯੋਗ ਸੀ।
ਯੋਗ ਸੀ।
ਤੇ ਜਦੋਂ ਉਹ ਡੋਗਰਿਆਂ ਨੇ ਫਿਰ ਉਹ ਰਣਜੀਤ ਸਿੰਘ ਦੇ ਸਾਲੇ ਸੀ ਜਿਹੜੇ ਪਹਾੜੀ, ਉਹਨਾਂ ਨੇ ਪੈਰ ਨਹੀਂ ਲੱਗਣ ਤੇ, ਤਾਂ ਬਾਬਾ ਜੀ ਉੱਥੇ ਅੱਜ ਦੀ ਭਾਸ਼ਾ 'ਚ ਆਪਾਂ ਕਹਿ ਦਈਏ ਵੀ ਜਿਵੇਂ ਸਦਨ 'ਚੋਂ ਜਿਹੜੇ MLA ਦੀ ਗੱਲ ਸੁਣੀ ਨੀ ਜਾਂਦੀ, ਉਹ ਰੋਸ ਵਜੋਂ ਨਾਅਰੇ ਲਾਉਂਦੇ ਵਾਕ ਆਊਟ ਕਰ ਜਾਂਦੇ ਸਦਨ ਚੋਂ।
ਉਹਨਾਂ ਦੇ ਪੈਰੀ ਲੱਗਣਾ। ਹੂੰ।
ਤਾਂ ਬਾਬਾ ਜੀ ਮਤਲਬ ਗੁੱਸਾ ਗੁੱਸਾ ਕਰਿਆ ਬਾਬਾ ਜੀ ਨੇ ਵੀ ਸਾਡੀ ਜੋ ਗੱਲ ਹੀ ਨਹੀਂ ਮੰਨਣੀ, ਤੁਸੀਂ ਸਾਨੂੰ ਸੱਦਿਆ ਕਾਹਦੇ ਵਾਸਤੇ ਹੈ?
ਹੂੰ।
ਤਾਂ ਬਾਬਾ ਜੀ ਉੱਥੋਂ ਵਾਕ ਆਊਟ ਕਰਿਆ ਸੀ ਤੇ ਇਹ ਕਿਹਾ ਸੀ ਵੀ ਖੁਆਰ ਹੋਵੋਗੇ।
ਜੀ। ਓਹੋ।
ਠੀਕ ਹੈ, ਉਹ ਦੇਖ ਲਓ ਫਿਰ ਉਸ ਤੋਂ ਬਾਅਦ ਸਾਰੀ ਸਭ ਨੂੰ ਪਤਾ ਹੀ ਹੈ ਵੀ ਕਿਵੇਂ ਨੌ ਨਿਹਾਲ ਸਿੰਘ ਦਾ ਕਤਲ ਹੋਇਆ, ਸ਼ੇਰ ਸਿੰਘ ਦਾ ਕਤਲ ਹੋਇਆ, ਮਹਾਰਾਜਾ ਰਣਜੀਤ ਸਿੰਘ ਨੂੰ ਆਪ ਜ਼ਹਿਰ ਦੇ ਕੇ ਮਾਰਿਆ ਗਿਆ। ਇਹ ਕੁਛ ਕੁ ਮਹੀਨਿਆਂ ਦੇ ਵਿੱਚ ਵਿੱਚ ਹੀ ਹੋ ਗਿਆ, 2-4 ਦੇ ਵਿੱਚ ਐਂ ਸਮਝੋ।
ਹਾਂ।
ਜਦੋਂ ਖੜਕ ਸਿੰਘ ਦਾ ਸੰਸਕਾਰ ਕਰਕੇ ਵਾਪਸ ਆ ਰਹੇ ਸੀ ਮਹਿਲਾਂ 'ਚ, ਤਾਂ ਕਬਰ ਨੌ ਨਿਹਾਲ ਸਿੰਘ ਦੇ ਤਾਂ ਉੱਤੋਂ ਮਹਿਲ ਦਾ ਛੱਜਾ ਸਿੱਟਿਆ ਜੀ, ਉਹ ਪਹਿਲਾਂ ਹੀ ਹਿਲਾ ਕੇ ਰੱਖਿਆ ਸੀ, ਜਦੋਂ ਡਿਊਟੀ ਕੋਲੇ ਆਇਆ ਤੇ ਸਿੱਟਤਾ ਉਹਨਾਂ ਨੇ।
ਹੂੰ। ਡਿੱਗਿਆ ਸੀਗਾ, ਸਿੱਟਿਆ ਗਿਆ ਸੀਗਾ। ਹੂੰ, ਡੋਗਰਿਆਂ ਨੇ।
ਹਾਂ, ਉਹ ਮਾਰਤਾ। ਮਤਲਬ ਇਸ ਤਰ੍ਹਾਂ ਕਰਕੇ।
ਕਹਿੰਦੇ ਬਾਬਾ ਜੀ, ਮੈਂ ਹੋਰ ਵੀ ਗੱਲ ਸੁਣੀ ਸੀ ਵੀ ਜਦੋਂ ਉਹ ਡਿੱਗਿਆ ਸੀ, ਕਹਿੰਦੇ ਵੀ ਜਦੋਂ ਅੰਦਰ ਲੈ ਕੇ ਗਏ ਸੀ ਉਦੋਂ ਖੂਨ ਨਹੀਂ ਸੀ ਵਹਿਆ ਹੋਇਆ ਕੋਈ ਸਿਰ 'ਚ, ਜਿਉਂਦਾ ਸੀ।
ਹਾਂ, ਜਿਉਂਦਾ ਸੀਗਾ, ਉਹ ਸਿਰ 'ਚ ਪੱਥਰ ਮਾਰ ਮਾਰ ਮਾਰਤਾ ਉਹ।
ਮਾਰ ਮਾਰ ਮਾਰਤਾ ਜੀ। ਕਮਰੇ ਦੇ ਵਿੱਚ ਲੋਕ ਲਾ ਲਏ ਸੀ ਅੰਦਰੋਂ।
ਹਾਂ, ਉਹ ਜਿਹੜੇ ਅੰਗਰੇਜ਼ ਸੀ ਨਾ, ਉਦੋਂ ਤੱਕ ਆ ਗਏ ਸੀ ਇੱਥੇ ਤੱਕ।
ਹੂੰ।
ਅੰਗਰੇਜ਼ਾਂ ਦੀ ਫੌਜ ਦੇ ਵਿੱਚ ਇੱਕ ਯੂਪੀ ਦੀ ਪਲਟਨ ਸੀਗੀ, ਜਿਹਦੇ 'ਚ ਜਿਵੇਂ ਆਪਾਂ ਕਹਿੰਦੇ ਉਹ ਮੰਗਲ ਪਾਂਡੇ ਸੀ, ਉਹ ਸਾਰੀ ਯੂਪੀ ਵਾਲੀ ਪਲਟਨ ਸੀ।
ਹੂੰ। ਹਾਂ। ਜੀ।
ਤੇ ਉਸ ਤਰ੍ਹਾਂ ਦੀ ਪਲਟਨ ਦਾ ਕਿਸੇ ਦੇ ਸਿਪਾਹੀ ਡੋਗਰੇ ਨੇ ਕਹਿ ਕੇ ਉਹਨੂੰ ਅੰਗਰੇਜ਼ ਅਫਸਰ ਨੂੰ ਲਏ ਵੀ ਇੰਨੇ ਸਿਪਾਹੀ ਮੈਨੂੰ ਦੇ,
ਹੂੰ।
ਵੀ ਸਿੱਖ ਫੌਜ ਨੇ ਮਦਦ ਨਹੀਂ ਕਰਨੀ, ਜੋ ਸਾਜ਼ਿਸ਼ ਆਪਾਂ ਕਰਨੀ ਹੈ ਵੀ ਉਹਦੇ 'ਚ ਤੁਹਾਡੇ ਸਿਪਾਹੀ ਮੇਰੇ ਵਾਸਤੇ ਵੀ ਠੀਕ ਰਹਿਣਗੇ।
ਜੀ।
ਉਹਨੇ ਕਾਫੀ ਸਿਪਾਹੀ ਦਿੱਤੇ।
ਹੂੰ।
ਉਹਨਾਂ ਸਿਪਾਹੀਆਂ ਨੇ ਡੋਗਰਿਆਂ ਦੇ ਕਹਿਣ ਤੇ ਰਾਤ ਨੂੰ ਪਿਆਂ ਨੂੰ ਉਹਨਾਂ ਨੂੰ ਸਿਰ 'ਚ ਪੱਥਰ ਮਾਰ ਮਾਰ ਕੇ ਚਾਰ ਸਿਪਾਹੀਆਂ ਨੇ ਮਾਰਿਆ।
ਹੂੰ। ਅੱਛਾ।
ਤੇ ਉਹਨਾਂ ਚਾਰ ਸਿਪਾਹੀਆਂ ਦੇ ਵਿੱਚੋਂ ਤਿੰਨ ਨੂੰ ਉਸੇ ਰਾਤ ਹੀ ਮਾਰ ਦਿੱਤਾ ਗਿਆ।
ਅੱਛਾ।
ਹਾਂ, ਉਹ ਅੰਗਰੇਜ਼ਾਂ ਵੱਲੋਂ ਜਾਂ ਗਵਾਹ ਨਾ ਰਹਿ ਜੇ ਕੋਈ।
ਠੀਕ ਹੈ, ਵੀ ਕੋਈ ਗਵਾਹ ਗਵਾਹ ਨਾ ਰਹੇ। ਹੂੰ।
ਤੇ ਚੌਥਾ ਸੀਗਾ ਕੋਈ ਜਿਉਂਦਾ, ਜਿਹਨੂੰ ਮਾੜੀ ਮੋਟੀ ਭਿਣਕ ਪੈ ਗਈ ਸੀ, ਉਹ ਉੱਥੋਂ ਗਿਆ ਸੀ ਭੱਜ।
ਅੱਛਾ।
ਉਹ ਫਿਰ ਉਹ ਤੋਂ ਬਾਅਦ ਕੀ ਬਣਿਆ ਕੀ ਨਾ ਬਣੇ, ਇਹ ਆਪਣਾ ਵਿਸ਼ਾ ਨਹੀਂ, ਨਾ ਹੀ ਆਪਾਂ ਕਿਤੋਂ ਜਾਣਨ ਦੀ ਕੋਸ਼ਿਸ਼ ਕਰੀਏ।
ਹੂੰ। ਜੀ।
ਫੜਿਆ ਗਿਆ ਉਹ ਤਾਂ ਮਾਰਤਾ ਹੋਊਗਾ, ਲੁਕ ਛਿਪ ਗਿਆ ਉਹ ਤਾਂ ਆਪਦਾ ਲੁਕ ਛਿਪ ਕੇ ਟਪਾ ਲਈ ਹੋਈ ਜ਼ਿੰਦਗੀ, ਕਿਉਂਕਿ ਸਾਰੇ ਦੇਸ਼ 'ਚ ਤਾਂ ਅੰਗਰੇਜ਼ਾਂ ਦਾ ਰਾਜ ਹੀ ਸੀ।
ਹੂੰ। ਹੂੰ।
ਤੇ ਉਸੇ ਤਰ੍ਹਾਂ ਵੀ ਪੰਥ ਦੇ ਵਿੱਚ ਉਮਰ ਨਹੀਂ ਮੈਟਰ ਕਰਦੀ, ਪੰਥ ਦੇ ਵਿੱਚ ਯੋਗਤਾ ਮੈਟਰ ਕਰਦੀ ਹੈ, ਧੁਰ ਦਰਗਾਹੀ ਕਿਰਪਾ ਮੈਟਰ ਕਰਦੀ ਹੈ।
ਮੈਟਰ, ਯੋਗਤਾ ਮੈਟਰ। ਜੀ। ਜੀ।
ਤੇ ਵੀ ਇਸੇ ਤਰ੍ਹਾਂ ਜੋ ਤਾਬਿਆ ਚੱਲਦਾ ਪੰਥ ਦੀ, ਉਹਨੂੰ ਨਾ ਤਾਂ ਦੁਨੀਆਦਾਰੀ ਵਜੋਂ ਖਵਾਰ ਹੁੰਦਾ, ਉਹ ਸਹੀ ਰਹਿੰਦਾ ਸਿਸਟਮ।
ਹੂੰ। ਠੀਕ ਹੈ ਜੀ।
ਹੁਣ ਜੇ ਉਹ ਮੰਨ ਜਾਂਦੇ ਬਾਬਾ ਜੀ ਦੀ ਗੱਲ, ਨੌ ਨਿਹਾਲ ਸਿੰਘ ਨੂੰ ਬਣਾ ਦਿੰਦੇ ਉੱਤਰਾਧਿਕਾਰੀ, ਤਾਂ ਉਹ ਨੌ ਨਿਹਾਲ ਸਿੰਘ ਹਰੀ ਸਿੰਘ ਨਲੂਏ ਦੇ ਅੰਡਰ ਟ੍ਰੇਨਡ ਹੋਇਆ ਹੋਇਆ ਸੀਗਾ ਬੱਚਾ ਉਹ।
ਹੂੰ। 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 ਅੱਛਾ।
ਹਾਂ, ਉਹ ਜ਼ਿਆਦਾ ਜੰਗਾਂ ਯੁੱਧਾਂ 'ਚ ਹਰੀ ਸਿੰਘ ਨਲੂਏ ਦੇ ਨਾਲ ਹੀ ਰਿਹਾ।
ਠੀਕ ਹੈ।
ਰਣਜੀਤ ਸਿੰਘ ਮਹਾਰਾਜ ਨੇ ਆਪ ਕਿਹਾ ਸੀ ਹਰੀ ਸਿੰਘ ਨਲੂਏ ਨੂੰ ਬੇਨਤੀ ਕਰਕੇ ਵੀ ਤੁਸੀਂ ਇਹ ਮੇਰੇ ਪੋਤੇ ਨੂੰ ਆਪ ਸਾਰੀ ਵਿੱਦਿਆ ਦੇਣੀ ਹੈ।
ਯੁੱਧ ਵਿੱਦਿਆ, ਸ਼ਸਤਰ ਵਿੱਦਿਆ।
ਉਹ ਕਹਿੰਦੇ ਵੀ ਜਿਹੜੀ ਖਾਲਸਾ ਫੌਜ ਸੀ, ਕਹਿਣਾ ਵੀ ਮਹਾਰਾਜਾ ਰਣਜੀਤ ਸਿੰਘ ਉਹ ਕੰਵਰ ਨੌਨਿਹਾਲ ਸਿੰਘ ਦਾ ਮੰਨਦੀ ਸੀ।
ਹਾਂ ਹਾਂ, ਉਹ ਇਸੇ ਕਰਕੇ ਸੀ, ਕਿਉਂਕਿ ਵੱਡੀਆਂ ਵੱਡੀਆਂ ਇਹਨੇ ਜਿੱਤਾਂ, ਜਿਵੇਂ ਅਫਗਾਨਾਂ ਨੂੰ ਜਿੱਤਿਆ ਜਦੋਂ, ਪਿਸ਼ਾਵਰ ਹੋਰ ਸਾਰੇ ਇਲਾਕੇ, ਉਦੋਂ ਜਿੰਨੇ ਵੀ ਚਿੱਠੀਆਂ ਪੱਤਰ ਗਏ ਨੇ ਪਠਾਣਾ ਮਣੀ, ਉਹਦੇ ਥੱਲੇ ਸੈਨ ਕੰਵਰ ਨੌਨਿਹਾਲ ਸਿੰਘ ਦੇ ਹੁੰਦੇ ਰਹੇ ਆ।
ਹਾਂ। ਹੂੰ। ਹੂੰ। ਅੱਛਾ, ਹਾਂਜੀ।
ਕੁਝ ਚਿੱਠੀਆਂ ਹੈਗੀਆਂ ਵੀ ਆ ਉਹ, ਤਾਂ ਉਹ ਨੌਨਿਹਾਲ ਸਿੰਘ ਦੇ ਹੀ ਸਾਈਨ ਹੁੰਦੇ ਸੀ।
ਹੂੰ। ਬਾਬਾ ਜੀ ਕਹਿੰਦੇ ਜੇ ਕੰਵਰ ਨੌਨਿਹਾਲ ਸਿੰਘ ਗੱਦੀ ਤੇ ਬਹਿ ਜਾਂਦਾ ਤਾਂ ਫਿਰ ਹੋਰ ਇਤਿਹਾਸ ਹਿੰਦੁਸਤਾਨ ਤੇ ਵੀ ਆਪਣੇ ਆਉਣਾ।
ਹਾਂ, ਫਿਰ ਰਾਜ ਦੇਖੋ ਵਧੀਆ ਚੱਲਣਾ ਸੀ। ਹਾਂ, ਬਿਲਕੁਲ ਹੋਣਾ ਸੀ।
ਹੂੰ।
ਬਾਬਾ ਜੀ ਦੀ ਦੂਰਅੰਦੇਸ਼ੀ ਸੀ, ਬਾਬਾ ਜੀ ਦੇ ਬਚਨ ਵੀ ਸੀ ਪੰਥ ਪਾਤਸ਼ਾਹ ਦੇ।
ਹੂੰ।
ਉਹ ਇਸੇ ਕਰਕੇ ਉਹਨਾਂ ਨੇ ਕਿਹਾ ਸੀ ਵੀ ਨੌਨਿਹਾਲ ਸਿੰਘ ਨੂੰ ਬਣਾ।
ਜੀ। ਉਹ ਅਸਲ 'ਚ ਅਣਹੋਣੀ ਨੂੰ ਟਾਲ ਰਹੇ ਸੀ ਪਰ।
ਹਾਂ, ਟਾਲ ਰਹੀ ਸੀ, ਇਹਨਾਂ ਨੇ ਮੰਨੀ ਨਹੀਂ, ਤਾਂ ਬਾਬਾ ਜੀ ਨੇ ਕਹਿਤਾ ਵੀ ਖਵਾਰ ਹੋਵੋਗੇ।
ਹਾਂ। ਹੂੰ। ਉਹਨਾਂ ਨੂੰ ਤਾਂ ਪਤਾ ਹੀ ਸੀਗਾ, ਜਾਣੀ ਜਾਣ ਸੀਗੇ।
ਤਿੰਨ ਵਾਰੀ ਕਿਹਾ ਹੈ। ਹਾਂ, ਤਿੰਨ ਵਾਰੀ ਕਿਹਾ ਹੈ ਵੀ ਖਵਾਰ ਹੋਵੋਗੇ, ਖਵਾਰ ਹੋਵੋਗੇ, ਖਵਾਰ ਹੋਵੋਗੇ, ਤੇ ਉਹ ਹੋ ਗਏ ਫਿਰ 3-4 ਕੁ ਮਹੀਨਿਆਂ 'ਚ।
ਉਹ।
ਫਿਰ ਆਖਰ ਨੂੰ ਫਿਰ ਪੰਥ ਨੂੰ ਹੀ ਕਿਹਾ ਵੀ ਤੁਸੀਂ ਆਓ, ਲਾਹੌਰ ਦੀ ਫੌਜ ਤਾਂ ਹਾਰ ਗਈ ਅੰਗਰੇਜ਼ਾਂ ਤੋਂ ਜੰਗ 'ਚ, ਵੀ ਆਪ ਜੀ ਆਓ, ਕਿਰਪਾ ਕਰੋ।
ਹੂੰ। ਹੂੰ। ਹੂੰ।
ਮਹਾਰਾਣੀ ਜਿੰਦਾ ਨੇ ਸ਼ਾਮ ਸਿੰਘ ਸਰਦਾਰ ਜੋ ਅਟਾਰੀ ਵਾਲੇ, ਉਹਨਾਂ ਦੇ ਹੱਥ ਚਿੱਠੀ ਭੇਜੀ।
ਹੂੰ।
ਪ੍ਰਥਮ ਚਿੱਠੀ ਭੇਜੀ ਬ੍ਰਿਧ ਦਲ ਮੈਂ ਦਿੱਤੀ ਹੈ ਸ਼ਾਮ ਸਿੰਘ ਪਹੁੰਚਾਏ।
ਹੂੰ।
ਵੀ ਪਹਿਲੀ ਚਿੱਠੀ ਬੁੱਢਾ ਦਲ 'ਚ ਭੇਜੀ, ਸ਼ਾਮ ਸਿੰਘ ਨੇ ਆਪ ਹੱਥੀਂ ਫੜਾ ਕੇ ਆਏ ਵੀ ਬਚਾਓ ਮਹਾਰਾਜ ਸਾਨੂੰ। ਇਹ ਪੰਥ ਜਦੋਂ ਭੀੜ ਪੈਂਦੀ ਉਹਦੀ ਯਾਦ ਆਉਂਦਾ ਸਾਰਿਆਂ ਨੂੰ।
ਹੂੰ। ਬਾਬਾ ਜੀ, ਜਿਵੇਂ ਤੁਸੀਂ ਗੱਲ ਦੱਸੀ ਵੀ ਹੁਣ ਦੁਬਾਰੇ ਜਦੋਂ ਖਾਲਸੇ ਦਾ ਰਾਜ ਆਉਣਾ, ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਦੁਬਾਰੇ ਤਾਂ ਨਹੀਂ ਹੋਣਗੀਆਂ?
ਕਿਸ ਤਰ੍ਹਾਂ ਦੀਆਂ?
ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਹੋਈਆਂ ਸੀ, ਜਿਵੇਂ ਡੋਗਰੇ ਆ ਗਏ ਸੀ ਵਿੱਚ, ਜਾਂ ਮੰਨ ਲਓ ਕਤਲ।
ਨਹੀਂ, ਦੇਖੋ, ਜਿਹੜੇ ਰਾਜ ਦੀ ਆਪਾਂ ਗੱਲ ਕਰ ਰਹੇ ਹਾਂ, ਇਹ ਉਹ ਰਾਜ ਦੀ ਗੱਲ ਨਹੀਂ ਕਰ ਰਹੇ ਵੀ ਜਿਹੜਾ ਸ਼ਾਹੀ ਪੋਸ਼ਾਕ ਪਾ ਕੇ ਰਾਜਾ ਬਣ ਕੇ ਰਾਜ ਤੇ ਬੈਠਾ ਹੋਰ ਨਾ, ਉਹ ਰਾਜ ਕਰਨ ਦਾ ਤਾਂ ਖਾਲਸੇ ਪੰਥ ਨੂੰ ਆਰਡਰ ਹੀ ਨਹੀਂ।
ਜੀ। ਹੂੰ। ਜੀ। ਉਹ ਰਾਜ ਨਹੀਂ ਕਰੂਗਾ ਖਾਲਸਾ।
ਖਾਲਸੇ ਪੰਥ ਤੋਂ ਭਾਵ ਬੁੱਢਾ ਦਲ ਪੰਥ ਨਿਹੰਗ ਸਿੰਘ ਨੇ ਜੋ ਮੈਂ ਤੁਹਾਨੂੰ ਪਹਿਲਾਂ ਵੀ ਕਾਫੀ ਵਾਰੀ ਜ਼ਿਕਰ ਕਰਿਆ ਵੀ ਜਿਹੜੀ ਬਾਕੀ ਸਿਵਲੀਅਨ ਹੈ ਉਹ ਸੰਗਤ ਹੈ।
ਜੀ। ਹੂੰ। ਸੰਗਤ ਜਿਹੜੇ ਆਮ ਸਿੱਖ ਨੇ।
ਹਾਂ, ਉਹ ਪੰਥ ਦਾ ਹਿੱਸਾ ਨੇ, ਪਰ ਸਿਵਲੀਅਨ ਨੇ, ਉਹ ਗ੍ਰਸਤੀ ਨੇ, ਘਰਾਂ 'ਚ ਰਹਿੰਦੇ, ਉਹਨਾਂ ਨੂੰ ਸੰਗਤ ਕਿਹਾ ਜਾਂਦਾ।
ਠੀਕ ਹੈ ਜੀ। ਹੂੰ। ਜੀ।
ਜਿਹੜੀ ਉਹ ਲੜਾਕੂ ਫੌਜ ਹੈ ਉਹ ਹੈ ਪੰਥ, ਨੀਲੇ ਬਾਣੇ ਵਾਲਾ ਤਿਆਰ ਬਰ ਤਿਆਰ ਪੰਥ, ਜਿਹੜਾ ਕਿਸੇ ਚੀਜ਼ 'ਚੋਂ ਘੱਟ ਨਹੀਂ।
ਹਾਂ। ਕਿਆ ਬਾਤ। ਹੂੰ। ਉਹ ਜਦੋਂ ਉਹ ਆਪ ਲਊਗਾ ਆਪਦੇ ਹੱਥ 'ਚ ਕਮਾਂਡ। ਹੂੰ।
ਹਾਂ, ਹੁਣ ਜਿਵੇਂ ਮਹਾਰਾਜ ਨੇ ਕਿਹਾ ਵੀ ਨੀਲਾ ਬਾਣਾ ਪਾਉਣਾ ਹੈ, ਹੁਣ ਆਪਣੇ ਤਾਂ ਪਾਏ ਨਹੀਂ ਹੋਏ, ਇਹਦਾ ਮਤਲਬ ਆਪਾਂ ਉਸ ਕੋਡ 'ਚ ਤਾਂ ਪੂਰੇ ਨਹੀਂ ਹੈਗੇ, ਉਹ ਸ਼ਰਤ ਆਪਾਂ ਪੂਰੀ ਨਹੀਂ ਕਰ ਰਹੇ ਮਹਾਰਾਜ ਦੀ, ਉਹ ਕਰ ਰਹੇ ਨੇ।
ਹੂੰ। ਨਹੀਂ ਭਾਈ। ਨਹੀਂ ਹੈਗੀ। ਹੂੰ। ਹੂੰ। ਉਹ ਰਾਜੇ 'ਚ ਰਹਿ ਕੇ।
ਉਹਨਾਂ ਦੇ ਪੰਜ ਸ਼ਸਤਰ ਵੀ ਪਾਏ ਹੁੰਦੇ ਆ, ਘੋੜਿਆਂ ਦੀ ਵੀ ਸੇਵਾ ਕਰ ਰਹੇ, ਨੰਗੇ ਪੈਰੀ ਪਹਿਰਾ ਕਰ ਰਹੇ ਹੈ।
ਹੂੰ।
ਉਹਨਾਂ ਦਾ ਅੰਮ੍ਰਿਤ ਵੇਲਾ 1 ਵਜੇ ਸ਼ੁਰੂ ਹੋ ਜਾਂਦਾ, 12 ਵਜੇ ਵੱਜ ਕੇ 1 ਮਿੰਟ ਤੇ ਨਗਾਰੇ ਤੇ ਚੋਭ ਲੱਗ ਜਾਂਦੀ ਹੈ।
ਹੂੰ। ਲੱਗ ਜਾਂਦੀ।
ਤੇ ਅੰਮ੍ਰਿਤ ਜੋ ਮਹਾਰਾਜ ਨੇ ਛਕਾਇਆ, ਜਿਹੜੇ ਪੰਜ ਪਿਆਰੇ ਜੋ ਸਾਜੇ ਹੈ, ਆਪਦੇ ਹੀ ਮਹਾਰਾਜ ਦੇ ਨੀਲਾ ਚੋਲਾ ਪਾਇਆ ਹੋਇਆ ਤੇ ਪੰਜ ਪਿਆਰਿਆਂ ਦੇ ਵੀ ਨੀਲਾ ਚੋਲਾ ਪਾਇਆ ਹੋਇਆ, ਥੱਲੇ ਕਛਹਿਰਾ,
ਹੂੰ। ਜੀ। ਜੀ।
ਕਛਹਿਰੇ ਉੱਤੋਂ ਦੀ ਕੁਝ ਹੋਰ ਨਹੀਂ ਪਾਇਆ ਹੋਇਆ।
ਹੂੰ। ਪਜਾਮੀਆਂ ਨਹੀਂ ਪਾਈਆਂ।
ਹਾਂਜੀ,
ਜੀ।
ਪਜਾਮੀ ਤਾਂ ਮਹਾਰਾਜ ਤੇ ਸਿੱਖ ਉਹ ਜੰਗ ਯੁੱਧ 'ਚ ਹੀ ਪਾਉਂਦੇ ਸੀ, ਉਹ ਵੀ ਇਸ ਕਰਕੇ ਵੀ ਜਿਹੜੇ ਉਹ ਪੱਟਾਂ ਦੇ ਉੱਤੇ ਲੋਹੇ ਦੇ ਖੋਦ ਲਾਏ ਜਾਂਦੇ ਆ, ਇੱਥੇ ਲੱਤਾਂ ਦੇ ਪਿੰਜਣੀਆਂ ਤੇ ਉੱਤੇ, ਹਾਂ, ਬੰਨੇ ਜਾਂਦੇ ਆ, ਪ੍ਰੋਟੈਕਸ਼ਨ ਆਰਮਰੀ, ਉਹ ਥੱਲੋਂ ਦੀ ਪਜਾਮੀ ਪਾ ਕੇ ਹੀ ਬੰਨੀ ਜਾਂਦੀ ਹੈ, ਨਹੀਂ ਉਹ ਚਮੜੇ ਦਾ ਬਣੇ ਹੁੰਦੇ ਧਾਗੇ, ਉਹ ਉਹਦੇ ਨਾਲ ਤਾਂ ਜ਼ਖਮ ਹੋ ਜਾਣਗੇ ਬੰਨਣ ਨਾਲ।
ਉਹਦੇ ਹਿਸਾਬ ਨਾਲ ਪ੍ਰੋਟੈਕਸ਼ਨ ਕਹਿੰਦੇ ਨੇ ਜਿਹਨੂੰ ਆਪਾਂ। ਜੀ। ਬਿਲਕੁਲ।
ਉਹ ਉਦੋਂ ਪਾਉਂਦੇ ਸੀ,
ਜੀ।
ਨਹੀਂ ਨਹੀਂ ਮਹਾਰਾਜ ਪਾਉਂਦੇ ਸੀ। ਜਿਸ ਤਰ੍ਹਾਂ ਆਪਾਂ ਨਿਹੰਗ ਸਿੰਘਾਂ ਦਾ ਸਰੂਪ ਦੇਖਦੇ ਹਾਂ, ਦਸਵੇਂ ਪਾਤਸ਼ਾਹ ਇਸੇ ਤਰ੍ਹਾਂ ਨੇ ਫਰਲੇ ਵਾਲੇ ਮਹਾਂਕਾਲ ਨੇ ਫਰਲੇ ਦਸਵੇਂ ਪਾਤਸ਼ਾਹ ਦੇ।
ਹੂੰ। ਮਹਾਕਾਲ ਸਿੰਘ। ਜੀ।
ਹਾਂਜੀ, ਇਹ ਗੱਲਬਾਤ ਹੈ ਵੀ ਉਹ ਰਾਜ ਹੋਊਗਾ ਖਾਲਸੇ ਪੰਥ ਦਾ।
ਜੀ।
ਤੇ ਆਪ ਖਾਲਸਾ ਪੰਥ ਰਾਜ ਕਰਨ ਦਾ ਆਰਡਰ ਨਹੀਂ, ਰਾਜ ਕਰਵਾਊਗਾ, ਜਿਵੇਂ ਰਣਜੀਤ ਸਿੰਘ ਤੋਂ ਕਰਵਾਇਆ ਸੀ।
ਅੱਛਾ। ਹੂੰ।
ਉਹ ਆਪਦੇ, ਹਾਂ, ਆਪਦੇ ਇਮਾਨਦਾਰ ਚੁਣ ਕੇ ਬੰਦੇ, ਤਾਂ ਖਾਲਸਾ ਰਾਜ ਸਾਰੇ ਵਰਲਡ ਤੇ ਸਥਾਪਿਤ ਕਰਕੇ ਆਪ ਉਹਦੀ ਨਜ਼ਰਸਾਨੀ ਰੱਖੂਗਾ ਸਾਰੇ ਦੀ, ਕਿਤੇ ਕੋਈ ਗੜਬੜ ਨਾ ਹੋਵੇ।
ਸੰਗਤ ਦੇ ਵਿੱਚੋਂ ਕੋਈ ਸਿੰਘ ਚੁਣਨਗੇ। ਹੂੰ। ਅੱਛਾ। ਠੀਕ ਹੈ ਜੀ।
ਇਸ ਤਰ੍ਹਾਂ ਗੱਲ ਹੈ।
ਜੀ।